ਰਾਗ ਬਡਹੰਸ ਮਹੱਲਾ ਪਹਿਲਾ ਘਰ ਪੰਜਵਾ ਅਲਾਹਣੀਆ।
ਇੱਥੇ ਖਿਆਲ ਕਰਨਾ, ਰਾਗ ਬਡਹੰਸ ਬੱਬੇ ਦੇ ਨਾਲ ਹੈ, ਸਰੂਪਾਂ ਵਿੱਚ ਵਵੇ ਨਾਲ ਛਪਿਆ ਹੁੰਦਾ ਹੈ, ਹੋਰ ਵੀ ਕਈਆਂ ਭਾਗਾਂ ਵਿੱਚ ਵਵੇ ਦੇ ਨਾਲ ਛਪਿਆ ਹੁੰਦਾ ਹੈ। ਪੁਰਾਤਨ ਛਾਪਿਆਂ ਵਿੱਚ ਬਡਹੰਸ ਪਾਠ ਹੈ, ਸੋ ਸੰਪਰਦਾ ਵਿੱਚ ਬਡਹੰਸ ਹੀ ਕਰਾਇਆ ਜਾਂਦਾ ਹੈ, ਇਹ ਨਿਸ਼ਚੈ ਰੱਖਣਾ।
ਰਾਗ ਬਡਹੰਸ ਮਹੱਲਾ ਪਹਿਲਾ ਘਰ ਪੰਜਵਾ ਅਲਾਹਣੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਆਮ ਅਸੀਂ ਪਿੰਡਾਂ ਵਿੱਚ ਤੱਕਿਆ ਹੋਵੇਗਾ, ਜਦੋਂ ਕੋਈ ਪ੍ਰਾਣੀ ਚਲਾਣਾ ਕਰ ਜਾਵੇ ਤਾਂ ਉਸ ਦੇ ਚਲਾਣਾ ਕਰਨ ਤੋਂ ਉਸ ਦਾ ਨਾਂ ਲੈ ਲੈ ਕੇ ਕੁਝ ਰੁਦਨ ਭਰੇ ਗੀਤ ਗਾਏ ਜਾਂਦੇ ਨੇ ਵੈਰਾਗ ਵਾਲੇ, ਉਹਨਾਂ ਨੂੰ ਅਲਾਹਣੀਆਂ ਕਿਹਾ ਜਾਂਦਾ ਹੈ। ਮਾਈਆਂ ਬੀਬੀਆਂ ਦਾ ਜਥਾ ਇਕੱਠਾ ਹੋ ਜਾਂਦਾ ਹੈ ਤੇ ਉਹਨਾਂ ਵਿੱਚੋਂ ਇੱਕ ਪ੍ਰਮੁੱਖ ਤੌਰ ਤੇ, ਖਾਸ ਤੌਰ ਤੇ ਜਿਹੜੀ ਨਾਇਣ ਹੈ, ਉਹ ਅਲਾਹਣੀਆਂ ਦਿੰਦੀ ਹੈ। ਗੁਣਾਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਨਾਲ ਇਉਂ ਪਿੱਟ ਸਿਆਪਾ ਹੁੰਦਾ ਹੈ। ਸਤਿਗੁਰੂ ਮਹਾਰਾਜ ਨੇ ਸਾਨੂੰ ਇਹਨਾਂ ਰੀਤਾਂ ਵਿੱਚੋਂ ਕੱਢਿਆ ਹੈ। ਗੁਰੂ ਕਾ ਇਹ ਪਾਵਨ ਫੁਰਮਾਨ ਹੈ ਕਿ ਅਕਾਲ ਪੁਰਖ ਵਾਹਿਗੁਰੂ ਦੇ ਭੇਜੇ ਹੀ ਜੀਵ ਸੰਸਾਰ ਤੇ ਆਉਂਦੇ ਨੇ ਤੇ ਵਾਹਿਗੁਰੂ ਦੇ ਬੁਲਾਏ ਹੀ ਇਸ ਦੁਨੀਆ ਤੋਂ ਚੱਲੇ ਜਾਂਦੇ ਨੇ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵਹਿ ਨਾਨਕਾ ਸੱਦੇ ਉੱਠੀ ਜਾਹੇ। ਇਸ ਲਈ ਜਦੋਂ ਪਰਮਾਤਮਾ ਦੇ ਅਟਲ ਨਿਯਮ ਮੁਤਾਬਕ ਕਿਸੇ ਦਾ ਚਲਾਣਾ ਹੋ ਗਿਆ ਤਾਂ ਉਸ ਦੇ ਨਿਮਿਤ ਇਉਂ ਸਿਆਪੇ ਕਰਨੇ, ਰੋਣਾ ਪਿੱਟਣਾ, ਸੋਗ ਮਨਾਉਣਾ, ਇਹ ਗੁਰਮਤਿ ਵਿੱਚ ਪ੍ਰਵਾਨ ਨਹੀਂ। ਸਤਿਗੁਰੂ ਜੀ ਭਾਣਾ ਮੰਨਣ ਦੀ ਪ੍ਰੇਰਣਾ ਦਿੰਦੇ ਨੇ। ਇੱਥੇ ਮਹਾਰਾਜ ਜੀ ਨੇ ਇਹ ਅਲਾਹਣੀਆਂ ਅੰਮ੍ਰਿਤ ਰੂਪ ਬਾਣੀ ਉਚਾਰਨ ਕੀਤੀ ਹੈ, ਜੋ ਅਕਾਲ ਪੁਰਖ ਵਾਹਿਗੁਰੂ ਦਾ ਭਾਣਾ ਮੰਨਣ ਦਾ ਸਾਨੂੰ ਉਪਦੇਸ਼ ਦਿੰਦੀ ਹੈ, ਜਿਸ ਵਿੱਚ ਇਹ ਵੀ ਸਿੱਖਿਆ ਦਿੱਤੀ ਹੈ ਕਿ ਮਰਨਾ ਇੱਕ ਅਟਲ ਨਿਯਮ ਹੈ। ਵਾਹਿਗੁਰੂ ਦੀ ਕਿਰਪਾ ਨਾਲ ਇਹ ਸਰੀਰ ਸੰਸਾਰ ਤੇ ਆਇਆ, ਵਾਹਿਗੁਰੂ ਦੇ ਹੁਕਮ ਵਿੱਚ ਹੀ ਸਰੀਰ ਦਾ ਅੰਤ ਹੋਣਾ ਹੈ। ਇਸ ਤਰ੍ਹਾਂ ਉਹਨਾਂ ਅਲਾਹਣੀਆਂ ਵਿੱਚੋਂ ਕੱਢ ਕੇ ਪ੍ਰਮਾਤਮਾ ਦੇ ਨਾਮ ਨਾਲ ਜੋੜ ਕੇ ਜਗਤ ਦਾ ਵੈਰਾਗ ਸਾਡੇ ਹਿਰਦੇ ਵਿੱਚ ਪੈਦਾ ਕਰਦਿਆਂ ਹੋਇਆਂ ਇਹ ਅਲਾਹਣੀਆਂ ਬਾਣੀ ਸਤਿਗੁਰੂ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ। ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਸਿਰੰਦਾ ਸੱਚਾ ਪਾਤਿਸਾਹ, ਜਿਨ ਜਗ ਧੰਦੈ ਲਾਇਆ। ਮੁਹਲਤ ਪੁੰਨੀ ਪਾਈ ਭਰੀ, ਜਾਨੀਅੜਾ ਘਤ ਚਲਾਇਆ।
ਜਾਨੀ ਘਤ ਚਲਾਇਆ ਲਿਖਿਆ ਆਇਆ, ਰੁੰਨੇ ਵੀਰ ਸਬਾਏ। ਕਾਇਆ ਹੰਸ ਥੀਆ ਵੇਛੋੜਾ, ਜਾਂ ਦਿਨ ਪੁੰਨੇ ਮੇਰੀ ਮਾਏ। ਜਿਹਾ ਲਿਖਿਆ ਤੇਹਾ ਪਾਇਆ, ਜਿਹਾ ਪੁਰਬ ਕਮਾਇਆ। ਧੰਨ ਸਿਰੰਦਾ ਸੱਚਾ ਪਾਤਿਸਾਹ, ਜਿਨ ਜਗ ਧੰਦੈ ਲਾਇਆ। ਸਾਹਿਬ ਸਿਮਰਹੁ ਮੇਰੇ ਭਾਈ ਹੋ, ਸਭਨਾ ਇਹੋ ਪਇਆਣਾ। ਏਥੈ ਧੰਦਾ ਕੂੜਾ ਚਾਰ ਦਿਹਾ, ਆਗੈ ਸਰ ਪਰ ਜਾਣਾ। ਆਗੈ ਸਰ ਪਰ ਜਾਣਾ ਜਿਉ ਮਹਿਮਾਣਾ। ਕਾਹੇ ਗਾਰਬ ਕੀਜੈ, ਜਿਤ ਸੇਵਿਐ ਦਰਗਹਿ ਸੁਖ ਪਾਈਐ। ਨਾਮ ਤਿਸੈ ਕਾ ਲੀਜੈ। ਆਗੈ ਹੁਕਮ ਨਾ ਚੱਲੈ ਮੂਲੇ, ਸਿਰ ਸਿਰ ਕਿਆ ਵਿਹਾਣਾ। ਸਾਹਿਬ ਸਿਮਰਿਓ ਮੇਰੇ ਭਾਈ ਹੋ, ਸਭਨਾ ਇਹੋ ਪਇਆਣਾ।
ਆਰੰਭ ਵਿੱਚ ਪੰਕਤੀ ਆਈ ਸੀ, ਸਾਹਿਬ ਸਿਮਰਹੁ ਮੇਰੇ ਭਾਈ ਹੋ, ਔਰ ਇਸੇ ਤਰ੍ਹਾਂ ਪਦੇ ਦੇ ਅਖੀਰ ਵਿੱਚ ਸ਼ਬਦ ਆਇਆ, ਸਾਹਿਬ ਸਿਮਰਿਓ ਮੇਰੇ ਭਾਈ ਹੋ। ਇਹ ਜਿਹੜਾ ਸਿਹਾਰੀ ਦਾ ਭੇਦ ਹੈ, ਇਸ ਵੱਲੇ ਪੂਰਨ ਤੌਰ ਤੇ ਖਿਆਲ ਰੱਖਣਾ, ਇਸ ਤਰ੍ਹਾਂ ਹੀ ਉਚਾਰਨ ਕਰਨਾ ਹੈ ਜੀ। ਹਾਂਜੀ।
ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹੋ ਸੰਸਾਰੋ। ਜਲ ਥਲ ਮਹੀਅਲ ਰਵ ਰਹਿਆ, ਸਾਚੜਾ ਸਿਰਜਣਹਾਰੋ। ਸਾਚਾ ਸਿਰਜਣਹਾਰੋ ਅਲਖ ਅਪਾਰੋ, ਤਾ ਕਾ ਅੰਤ ਨ ਪਾਇਆ। ਆਇਆ ਤਿਨ ਕਾ ਸਫਲ ਭਇਆ ਹੈ, ਇਕ ਮਨ ਜਿਨੀ ਧਿਆਇਆ। ਢਾਹੇ ਢਾਹੇ ਉਸਾਰੇ ਆਪੇ, ਹੁਕਮ ਸਵਾਰਨ ਹਾਰੋ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹੋ ਸੰਸਾਰੋ। ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਵੈ ਲਾਏ ਪਿਆਰੋ। ਵਾਲੇ ਵੇ ਕਾਰਣ ਬਾਬਾ ਰੋਈਐ, ਰੋਵਣ ਸਗਲ ਬਿਕਾਰੋ। ਰੋਵਣ ਸਗਲ ਬਿਕਾਰੋ ਗਾਫਲ ਸੰਸਾਰੋ। ਮਾਇਆ ਕਾਰਣ ਰੋਵੈ, ਚੰਗਾ ਮੰਦਾ ਕਿਛ ਸੂਝੈ ਨਾਹੀ। ਇਹੋ ਤਨ ਏਵੈ ਖੋਵੈ। ਐਥੈ ਆਇਆ ਸਭ ਕੋ ਜਾਸੀ, ਕੂੜ ਕਰਹੁ ਅਹੰਕਾਰੋ। ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਵੈ ਲਾਏ ਪਿਆਰੋ। ਬੜਹੰਸ ਮਹੱਲਾ ਪਹਿਲਾ।
ਆਵਹੁ ਮਿਲਹੁ ਸਹੇਲੀ ਹੋ, ਸਚੜਾ ਨਾਮ ਲਏ ਹਾਂ। ਰੋਵਹਿ ਬਿਰਹਾ ਤਨ ਕਾ, ਆਪਣਾ ਸਾਹਿਬ ਸੰਭਾਲੇ ਹਾਂ। ਸਾਹਿਬ ਸੰਭਾਲੇ ਪੰਥ ਨਿਹਾਲੇ, ਅਸਾ ਭੇ ਉਥੈ ਜਾਣਾ।
ਸਾਹਿਬ ਸੰਭਾਲਿਹ ਪੰਥ ਨਿਹਾਲਿਹ, ਇਥੇ ਲੱਲਿਆਂ ਨੂੰ ਸਿਹਾਰੀਆਂ ਨੇ, ਹਾਹਿਆਂ ਨੂੰ ਨਹੀਂ। ਆਮ ਅਣਜਾਣ ਪਾਠੀ ਸੰਭਾਲੈ ਤੇ ਨਿਹਾਲੈ ਇਉਂ ਪਾਠ ਕਰ ਜਾਂਦੇ ਨੇ। ਹਾਹਾ ਵੀ ਕੱਟ ਦਿੱਤਾ, ਸਿਹਾਰੀ ਦਾ ਵੀ ਖਿਆਲ ਨਾ ਰੱਖਿਆ ਤੇ ਲੱਲੇ ਉੱਪਰ ਦੁਲਾਵਾਂ ਲਾ ਦਿੱਤੀਆਂ। ਕਈ ਹਾਹਿਆਂ ਦਾ ਖਿਆਲ ਰੱਖਣ ਵਾਲੇ ਵੀ ਲੱਲੇ ਨਾਲੋਂ ਸਿਹਾਰੀ ਨੂੰ ਕੱਟ ਕੇ ਹਾਹੇ ਨੂੰ ਲਾ ਦਿੰਦੇ ਨੇ, ਸਾਹਿਬ ਸੰਭਾਲੈ ਹੈ, ਇਉਂ ਪਾਠ ਨਹੀਂ ਕਰਨਾ। ਸੋ ਆਪ ਜੀ ਨੇ ਉਚਾਰਨ ਸਰਵਣ ਕੀਤਾ, ਸਾਹਿਬ ਸੰਭਾਲਿਹ ਪੰਥ ਨਿਹਾਲਿਹ ਅਸਾਂ ਭੇ ਉਥੈ ਜਾਣਾ, ਇਉਂ ਚੇਤੇ ਰੱਖਣਾ ਜੀ। ਹਾਂਜੀ,
ਸਾਹਿਬ ਸੰਭਾਲਹਿ ਪੰਥ ਨਿਹਾਲਹਿ, ਅਸਾਂ ਭੇ ਉਥੈ ਜਾਣਾ। ਜਿਸ ਕਾ ਕੀਆ ਤਿਨ ਹੀ ਲੀਆ, ਹੋਆ ਤਿਸੈ ਕਾ ਭਾਣਾ। ਜੋ ਤਿਨ ਕਰ ਪਾਇਆ ਸੋ ਆਗੈ ਆਇਆ, ਅਸੀਂ ਕੇ ਹੁਕਮ ਕਰੇਹਾ। ਆਵਹੁ ਮਿਲਹੁ ਸਹੇਲੀ ਹੋ, ਸਚੜਾ ਨਾਮ ਲਏਹਾ। ਮਰਨ ਨਾ ਮੰਦਾ ਲੋਕਾ ਆਖੀਐ, ਜੇ ਮਰ ਜਾਣੈ ਐਸਾ ਕੋਇ। ਸੇਵੇ ਹੋ ਸਾਹਿਬ ਸਮਰੱਥ ਆਪਣਾ, ਪੰਥ ਸੁਹੇਲਾ ਆਗੈ ਹੋਇ। ਪੰਥ ਸੁਹੇਲੈ ਜਾਵਹੁ ਤਾਂ ਫਲ ਪਾਵਹੁ, ਆਗੈ ਮਿਲੈ ਵਡਾਈ। ਭੇਟੈ ਸਿਉ ਜਾਵਹੁ ਸਚ ਸਮਾਵਹੁ, ਤਾਂ ਪਤ ਲੇਖੈ ਪਾਈ। ਮਹਿਲੀ ਜਾਏ ਪਾਵਹੁ ਖਸਮੈ ਭਾਵਹੁ, ਰੰਗ ਸਿਉ ਰਲੀਆ ਮਾਣੈ। ਮਰਨ ਨਾ ਮੰਦਾ ਲੋਕਾ ਆਖੀਐ, ਜੇ ਕੋਈ ਮਰ ਜਾਣੈ। ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ। ਸੂਰੇ ਸੇਈ ਆਗੈ ਆਖੀਐ, ਦਰਗਹਿ ਪਾਵਹਿ ਸਾਚੀ ਮਾਣੋ। ਦਰਗਹਿ ਮਾਣ ਪਾਵਹਿ ਪਤ ਸਿਉ ਜਾਵਹਿ, ਆਗੈ ਦੂਖ ਨਾ ਲਾਗੈ। ਕਰ ਏਕ ਧਿਆਵਹਿ ਤਾਂ ਫਲ ਪਾਵਹਿ, ਜਿਤ ਸੇਵਿਐ ਭਉ ਭਾਗੈ। ਊਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਜਾਣੋ। ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਹਿ ਪਰਵਾਣੋ।
ਇਸ ਪਦ ਅੰਦਰ ਵੀ ਇਹ ਖਿਆਲ ਰੱਖਣਾ, ਪਦ ਦੀ ਆਰੰਭ ਦੀ ਪੰਕਤੀ ਹੈ ਕਿ ਮਰਨ ਮੁਨਸਾ ਸੂਰਿਆ ਹੱਕ ਹੈ ਜੋ ਹੋਏ ਮਰਨ ਪਰਵਾਣੋ। ਇਥੇ ਮਰਨ ਪਾਠ ਹੈ ਔਰ ਪਦੇ ਦੀ ਆਖਰੀ ਪੰਕਤੀ ਦਾ ਪਾਠ ਹੈ ਹੋਏ ਮਰਹਿ ਪਰਵਾਣੋ। ਮਰਨ ਮਰਹਿ, ਜਿਵੇਂ ਜਿਵੇਂ ਇਹ ਪੰਕਤੀਆਂ ਸਤਿਗੁਰਾਂ ਨੇ ਲਿਖੀਆਂ ਹਨ ਤਿਵੇਂ ਤਿਵੇਂ ਖਿਆਲ ਰੱਖ ਕੇ ਸ਼ੁੱਧ ਉਚਾਰਨ ਕਰਨਾ ਹੈ ਜੀ।
ਹਾਂਜੀ।
ਮਰਨ ਮੁਣਸਾਂ ਸੂਰਿਆ ਹੱਕ ਹੈ, ਜੋ ਹੋਏ ਮਰਹਿ ਪਰਵਾਣੋ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੋ। ਕੀਤਾ ਵੇਖੈ ਸਾਹਿਬ ਆਪਣਾ, ਕੁਦਰਤ ਕਰੇ ਵਿਚਾਰੋ। ਕੁਦਰਤ ਵਿਚਾਰੇ ਧਾਰਨ ਧਾਰੇ, ਜਿਨ ਕੀਆ ਸੋ ਜਾਣੈ। ਆਪੇ ਵੇਖੈ ਆਪੇ ਬੂਝੈ, ਆਪੇ ਹੁਕਮ ਪਛਾਣੈ। ਜਿਨ ਕਿਛ ਕੀਆ ਸੋਈ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੋ।